ਰੁਪਿੰਦਰ, ਜੇ ਘਰ 'ਚ ਇਦਾਂ ਚੱਲਦਾ ਰਿਹਾ ਨਾ ਤੇ ਇਹਨੇ ਸਾਨੂੰ ਵੱਖ ਕਰਾ ਦੇਣਾ ਹੀ ਓ। ਤੂੰ ਚਾਹੁੰਦੀ ਆ ਕਿ ਅਸੀਂ ਵੱਖ ਹੋਈਏ?
ਨਾ, ਅਸੀਂ ਵੱਖ ਕੱਲ ਹੀ ਹੋਣਾ ਵਾ ਦੱਸ।
ਕਿੰਨੇ ਪਿਆਰ ਨਾਲ ਅਸੀਂ ਸਾਰੇ ਜਾਣੇ ਰਹਿਣ ਡੇ ਆ।
ਨਾ ਨਾ ਤੇ ਮੈਂ ਤੈਨੂੰ ਭੈਣ ਸਮਝਦੀ, ਤੂੰ ਤੇ ਮੇਰੀ ਭੈਣਾਂ ਵਰਗੀ ਆ, ਤੇ ਅਸੀਂ ਅਸੀਂ ਕੋਈ ਏਦਾਂ ਕਰਨੀ ਆ।
ਇਹਨੇ ਕੁਝ ਨਾ ਕੁਝ ਕਰਵਾਉਣਾ ਹੀ ਆ। ਵੇਲਾ ਉਹਨਾਂ ਤੇਰੇ ਨਾਲ ਨਹੀਂ ਕਰਦੀ ਉਹ ਜਿੰਨਾ ਮੈਂ ਕਰਦੀ ਆ।
ਨਹੀਂ, ਕੋਈ ਗੱਲ ਨਹੀਂ ਆ, ਫਿਕਰ ਨਾ ਕਰ ਤੂੰ, ਵੇਖੀ ਆ ਹੁਣ ਜਦੋਂ ਜਿੱਥੇ ਵੀ ਹੋਊਗੀ ਨਾ, ਇਹ ਪਤਾ ਨਹੀਂ ਹੁਣ ਅੰਦਰ ਗਈ ਹੈ ਕਿੱਥੇ ਗਈ ਹੈ। ਕੋਈ ਗੱਲ ਨਹੀਂ, ਮੈਂ ਕਹਿ ਦਿੰਨੀ ਆ, ਕਹਿ ਦੂੰਗੀ ਕੋਈ ਨਹੀਂ।
ਕਹਿਣਾ ਵਾ ਹੁਣ, ਠੀਕ ਆ ਨਾ? ਇਹ ਤੇਰੇ ਹੱਥ ਵੱਸ ਵਾ।
ਮੈਂ ਕਹਿ ਦਿੰਦੀ ਨਹੀਂ ਦੱਸ। ਮੈਂ ਹੁਣੇ ਜਾਂਦੀ ਤੂੰ ਇੱਥੇ।
ਮੈਂ ਨਹੀਂ ਕੁਝ ਵੀ ਕਰਨਾ।
ਜਿਹਦੇ ਨਹੀਂ ਉਹਦੇ ਤੇ ਤੁਸੀਂ ਦਿਵਾਲੇ ਹੋ ਜਾਂਦੇ ਆ। ਉਦਣ ਜੇ ਮੈਂ ਖੇਡਣ ਦੀ ਤੇ ਮੈਨੂੰ ਤੁਸੀਂ ਕਹਿੰਦੇ ਸੀ ਭੱਜ ਭੱਜ ਪਈ ਜਾਂਦੇ ਸੀ, ਤੂੰ ਇਦਾਂ ਕਰਦੀ ਉਦਾਂ ਕਰਦੀ। ਜੇ ਉਹ ਸੰਦੀਪ ਦੀਦੀ ਆ ਵਿਚਾਰੀ ਤੇ ਉਹ ਉਹਦੇ ਤੁਸੀਂ ਦਿਵਾਲੇ ਹੋ ਗਏ ਅੱਜ।
ਮੈਂ ਤੇ ਚੰਗੇ ਵਾਸਤੇ ਕਿਹਾ ਵਾ, ਮਾੜੇ ਵਾਸਤੇ ਤੇ ਮੈਂ ਤੁਹਾਨੂੰ ਕਹਿੰਦੀ ਨਹੀਂਗੀ।
ਦੀਦੀ, ਬਸ ਕਰੋ। ਜਿੰਨੀਆਂ ਝੂਠੀਆਂ ਗੱਲਾਂ ਬਣਾਉਣੀਆਂ ਇਹਨੇ ਤੁਸੀਂ ਬਣਾ ਲੀਆਂ ਵਾ। ਨਾਲੇ ਮੈਨੂੰ ਕੀ ਲੋੜ ਸੀ ਉਹਨੂੰ ਕਹਿਣ ਦੀ ਕਿ ਦੀਦੀ ਨੂੰ ਘਰੋਂ ਕੱਢ ਦੋ? ਮੈਂ ਆਪ ਹੀ ਲੈ ਕੇ ਆਈ ਨਾ ਤੁਹਾਨੂੰ। ਨਾਲੇ ਮੈਨੂੰ ਕੀ ਲੋੜ ਪਈ ਸੀ? ਉਹ ਤਾਂ ਝੂਠ ਬੋਲਣ ਡਈ ਆ।